ਲੋ ਜੀ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ, ਪੂਰੇ ਲੁਧਿਆਣੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਹੋ ਚੁੱਕਾ ਬਲੈਕ ਆਊਟ ਤੇ ਪੂਰਾ ਹਨੇਰਾ ਹੋਇਆ ਪਿਆ ਹਰ ਪਾਸੇ। ਇਹ ਸਾਡੀ ਜ਼ਿੰਦਗੀ ਦੇ, ਜਿਹੜੇ ਸਾਡੀ ਉਮਰ ਦੇ ਬੱਚੇ ਨੇ, 1995, 96, 97 ਵਾਲੇ, ਉਹਨਾਂ ਦੀ ਜ਼ਿੰਦਗੀ 'ਚ ਪਹਿਲਾ ਬਲੈਕ ਆਊਟ ਆ, ਬਲੈਕ ਆਊਟ। ਇਹ ਪੰਜਾਬ ਦੇ ਵਿੱਚ ਪਹਿਲਾ ਬਲੈਕ ਆਊਟ ਆ। ਤੇ ਵਾਹਿਗੁਰੂ ਸੁੱਖ ਰੱਖੇ ਪੰਜਾਬ ਤੇ, ਕਿਉਂਕਿ ਹਰ ਵਾਰ ਘਾਟਾ, ਜਿੰਨੀ ਵਾਰ ਵੀ ਘਾਟਾ ਹੋਇਆ, ਪੰਜਾਬ ਦਾ ਹੀ ਹੋਇਆ। ਹੁਣ ਵੀ ਜੰਮੂ ਦੇ ਵਿੱਚ ਤੇ ਪਠਾਨਕੋਟ ਦੇ ਵਿੱਚ ਬੰਬਬਾਰੀ ਸ਼ੁਰੂ ਹੋ ਗਈ ਹੈ। ਤੇ ਵਾਹਿਗੁਰੂ ਸੁੱਖ ਰੱਖੇ ਸਾਰੇ ਮੇਰੇ ਵੀਰ ਜਿਹੜੇ ਘਰਾਂ ਦੇ ਵਿੱਚ, ਆਪਣੇ ਆਪਣੇ ਘਰਾਂ 'ਚ ਲਾਈਟਾਂ ਬੰਦ ਕਰ ਲਿਆ ਕਰੋ ਰਾਤ ਨੂੰ ਤੇ ਪਾਠ ਕਰਿਆ ਕਰੋ, ਪੂਜਾ ਕਰਿਆ ਕਰੋ, ਜਿਹੜੇ ਵੀ ਧਰਮ ਨੂੰ ਮੰਨਦੇ ਹੋ ਆਪਣਾ ਆਪਣਾ ਕਰ ਲਓ, ਕਿਉਂਕਿ ਇਹੀ ਨਾਲ ਜਾਣਾ ਆ। ਤੇ ਮਰਨਾ ਸੱਚ ਆ ਤੇ ਜਿਓਣਾ ਝੂਠ ਆ। ਇਹ ਚੀਜ਼ ਨੂੰ ਮੰਨ ਕੇ ਜੋ ਵੀ ਚੀਜ਼ ਹੋਊਗੀ ਉਹਨੂੰ ਸਵੀਕਾਰ ਕਰਿਓ ਖਿੜੇ ਮੱਥੇ, ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਤੇ ਵਾਹਿਗੁਰੂ ਬਾਕੀ ਸੁੱਖ ਰੱਖੇ ਸਾਰਿਆਂ ਤੇ, ਮਿਹਰ ਭਰਿਆ ਹੱਥ ਰੱਖੀ ਰੱਖੇ। ਤੇ ਅਸੀਂ ਜੰਗ ਨਹੀਂ ਚਾਹੁੰਦੇ, ਪੰਜਾਬ ਵਾਲੇ ਜੰਗ ਨਹੀਂ ਚਾਹੁੰਦੇ, ਨਹੀਂ ਚਾਹੁੰਦੇ, ਨਹੀਂ ਚਾਹੁੰਦੇ। ਇਹ ਕਿੰਨੀ ਵਾਰ ਅਸੀਂ ਕਹਿ ਚੁੱਕੇ ਹਾਂ, ਪੰਜਾਬ ਕਦੇ ਜੰਗ ਨਹੀਂ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।